ਹਾਂਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਆਪਾਂ ਚੱਲੇ ਆਂ ਜੀ ਵਿਆਹ। ਤੁਹਾਨੂੰ ਪਤਾ ਹੈ ਜਿਵੇਂ 2 ਦਿਨ ਤੋਂ ਆਪਾਂ ਸ਼ੋਪਿੰਗ ਕਰਦੇ ਫਿਰਦੇ ਸੀ ਵਿਆਹ ਲਈ, ਤੇ ਗੱਡੀ ਆਪਾਂ ਕਰ ਲਈ ਬੈਕ ਕਰਕੇ ਖੜ੍ਹਾ ਲਈ, ਤੇ ਹੁਣ ਆਪਾਂ ਰੱਖਣਾ ਜੀ ਇਹਦੇ 'ਚ ਟੇਚੀ, ਤੇ ਘਰ ਦੇ ਹੋਏ ਵੇ ਨੇ ਤਿਆਰ। ਤੇ ਹਰਲੀਨ ਨੇ ਪਾ ਲਏ ਭਾਈ ਕੱਪੜੇ। ਹਰਲੀਨ, ਕਿੱਥੇ ਚੱਲੀ ਆ? ਇਹ ਬੰਦਾ ਸਾਡਾ ਆਕੜਿਆ ਰਹਿੰਦਾ।
ਵਿਆਹ ਨੂੰ ਚੱਲੀ ਆ, ਪ੍ਰਦੀਪ ਚਾਚੂ ਦੇ ਵਿਆਹ ਨੂੰ।
ਇਹ ਚੱਲੀ ਆ ਭਾਈ ਪ੍ਰਦੀਪ ਚਾਚੂ ਦੇ ਵਿਆਹ ਨੂੰ। ਤੇ ਲਿਆਓ ਜੀ, ਆਪਾਂ ਰੱਖ ਲਈਏ ਹੁਣ ਟੇਚੀ ਵਿੱਚ। ਆਹ ਬੰਬਾਂ ਵਾਲਾ ਪਿਆ ਥੈਲਾ ਜਿਹੜਾ ਆਪਾਂ ਕੱਲ੍ਹ ਲੈ ਕੇ ਆਏ ਸੀ। ਤੇ ਬਾਕੀ ਲੱਕੀ ਉਹਨਾਂ ਨੂੰ ਮਿਲਣਾ ਜੀ ਆਪਾਂ ਕੁਰਾਲੀ, ਉਹ ਕੁਰਾਲੀ ਖੜ੍ਹੇ ਉਡੀਕਦੇ ਨੇ, ਆਪਣੀ ਉਡੀਕ ਕਰ ਰਹੇ ਆ। ਉਹਨਾਂ ਨੂੰ ਹੋ ਗਏ 5-10 ਮਿੰਟ ਪਹੁੰਚੇ ਨੂੰ ਉੱਥੇ, ਤੇ ਉਹਨਾਂ ਨੇ ਕੁਰਾਲੀ ਸਮਾਨ ਲੈਣਾ ਸੀ, ਚਲੋ ਉਹਨਾਂ ਦਾ ਟਾਈਮ ਪਾਸ ਹੋ ਜੂ ਉੱਥੇ।
ਚਾਚੂ ਦਾ ਘਰ ਵੀ ਲੈਣਾ ਹੈ।
ਤੇ ਅੱਜ ਆ ਜੀ ਮੇਲ, ਇੱਕ ਦਿਨ ਉਹਨਾਂ ਨੇ ਗੱਭੇ ਖਾਲੀ ਛੱਡਿਆ ਤੇ ਇਹ 2 ਤਰੀਕ ਨੂੰ ਬਰਾਤ ਆ ਜੀ ਆਪਣੀ, ਤੇ ਉਹਦੇ ਕਰਕੇ ਆਪਾਂ ਨੂੰ ਸਮਾਨ ਲੈ ਕੇ ਜਾਣਾ ਨਾਲ। ਆਪਾਂ ਨੇ ਹੋ ਗਏ ਦੋ ਟੇਚੀ, ਆ ਪਿਆ ਸਮਾਨ ਤੇ ਜਿਹੜਾ ਆਪਾਂ ਨਾਲ ਲੈ ਕੇ ਜਾਣਾ। ਤੇ ਚਲੋ ਰੱਖ ਲਈਏ ਟੇਚੀ, ਮਿਲਦੇ ਜੀ ਤੁਹਾਨੂੰ ਬਾਅਦ ਚ। ਜੀ ਹੋ ਗਈ ਜੀ ਆਪਣੀ ਸੈਟਿੰਗ, ਲੱਗੇ ਜੀ ਤੁਰਨ। ਲਓ ਜੀ, ਆ ਗਏ ਜੀ ਆਪਾਂ ਲੱਕੀ ਉਹਨਾਂ ਕੋਲੇ। ਆ ਖੜ੍ਹੇ ਲੱਕੀ ਨਾ ਜੀ। ਚਲੋ ਭਾਈ ਤੋਰੋ। ਲਓ ਜੀ, ਆਪਾਂ ਜਾਣਾ ਬਰਮਾਲੀਪੁਰ। ਤੁਹਾਨੂੰ ਪਿੰਡ ਦੱਸਣਾ ਭੁੱਲ ਏ ਗਏ ਵੀ ਵਿਆਹ ਕਿਹੜੀ ਜਗ੍ਹਾ। ਆਪਾਂ ਬਰਮਾਲੀਪੁਰ ਚੱਲੇ ਆਂ ਜੀ। 2:30 ਵੱਜ ਗਏ ਆਪਣੇ ਕੋਲੇ, ਆਪਾਂ ਪਹੁੰਚਣਾ 3:15 ਵਜੇ ਨੂੰ। ਆਪਾਂ ਜਾਣਾ ਨਾਨਕਿਆਂ ਵੱਲੋਂ ਨਾਨਕ ਛੱਕ ਲਾਉਣ, ਤੇ ਬਾਕੀ ਮਾਸੀਆਂ ਨੇ ਉੱਥੇ ਇਕੱਠੇ ਹੋ ਜਾਣਾ ਆਪਣੀਆਂ ਨੇ, ਕਿਉਂਕਿ ਮਾਮੀ ਸਾਡੀ ਕੈਨੇਡਾ, ਉਹਨੂੰ ਛੁੱਟੀ ਨਹੀਂ ਮਿਲੀ ਹੈ। ਇੱਕੇ ਮਾਮਾ ਆਇਆ ਹੋਇਆ ਜਾਣੀ ਵਿਆਹ ਤੇ, ਮਾਮੇ ਦਾ ਮੁੰਡਾ। ਲਓ ਜੀ, ਆਪਾਂ ਪਹੁੰਚ ਗਏ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ। ਵਾਹਿਗੁਰੂ ਸਤਿਨਾਮ। ਤੇ ਰਹਿ ਗਏ ਜੀ ਉਰੇ ਤੇ ਆਪਣੀ ਮੰਜ਼ਿਲ ਸਿਰਫ 2-3 ਕਿਲੋਮੀਟਰ। ਤੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਲਓ ਜੀ, ਆਪਾਂ ਆ ਗਏ, ਵਿਆਹ ਵਾਲਿਆਂ ਦੇ ਘਰ ਪਹੁੰਚ ਗਏ। ਤੇ ਢੋਲੀ ਇਹਨਾਂ ਦੇ ਕਹਿੰਦੇ ਹਲੇ ਤਿਆਰ ਹੁੰਦੇ ਆ। ਨਾਨਕੇ ਇਹਨਾਂ ਨੇ ਖੜ੍ਹਾਏ ਆ ਇੱਦਾਂ ਹੀ ਬੰਦਿਆਂ ਨੇ। ਲੋ ਜੀ, ਪਹੁੰਚ ਗਏ ਜੀ ਨਾਨਕੇ। ਆਓ ਤੁਹਾਨੂੰ ਦਿਖਾਉਂਦੇ ਆ ਹੁਣ।
ਲਓ ਜੀ, ਸਾਡੇ ਮਾਮੀ ਮਾਮਾ ਜੀ ਕਿੱਥੇ ਨੇ? ਮਾਮੀ ਮਾਮਾ ਜੀ, ਆਓ ਜੀ ਉਰੇ। ਕੋਈ ਨਹੀਂ, ਅੱਛਾ, ਕੱਲਾ ਮਾਮਾ ਹੀ ਆਇਆ। ਸਾਡੇ ਮਾਮੀ ਭਾਈ ਸੁਨੇਹਾ ਲਾਉਂਦੇ ਨੇ, ਸਾਡੇ ਮਾਮਾ ਜੀ ਭਾਈ, ਕਿਉਂਕਿ ਵਿਆਹ ਤੇ ਪਤਾ ਕੀ ਕਹਿੰਦੇ? ਹੁਣ ਅਸੀਂ ਇੱਧਰ ਆ ਗਏ। ਤੁਹਾਨੂੰ ਇਹ ਕਿਹਾ ਸੀ ਬਈ ਆ ਜਾਓ, ਉੱਧਰ ਆ ਚੱਲੀਏ। ਵੀਰੇ, ਤੁਹਾਡੇ ਫਾਦਰ ਸਾਹਿਬ ਕਿੱਥੇ ਨੇ? ਆ ਜਾਓ, ਸਾਡੇ ਇਹ ਅੰਕਲ ਆਂਟੀ ਨਾਲ ਗੁੱਸੇ ਨੇ, ਪਤਾ ਕਿਹੜੀ ਗੱਲ ਤੋਂ? ਤੁਹਾਨੂੰ ਮੈਂ ਦੱਸਦਾ, ਗੱਲ ਬਹੁਤ ਸੋਹਣੀ ਆ। ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੇਸੀ। ਇਹ ਤੁਸੀਂ ਵੀ ਸੁਣਨਾ ਜੀ, ਕਿਹੜੀ ਗੱਲ ਤੋਂ ਤੁਹਾਡੀ ਭੈਣ ਨਾਲ ਗੁੱਸੇ ਆ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੇਸੀ, ਮੁੰਡੇ ਦੇ ਡੈਡੀ ਰੁੱਸਿਆ ਫਿਰੇ। ਪਤਾ ਕਿਹੜੀ ਗੱਲ ਤੋਂ? ਉਹ ਕਹਿੰਦਾ ਭੈਣ ਕੁੜ ਭੰਨੀ ਦੇ ਕੇ ਮੁੰਡੇ ਦੇ ਡੈਡੀ ਰੁੱਸਿਆ ਫਿਰੇ। ਤੁਰੇ ਹਲਾਰਾ ਖਾ ਕੇ ਬੇਬੇ ਹੰਡੋਰੀਆਂ, ਤੁਰੇ ਹਲਾਰਾ ਖਾ ਕੇ ਬਈ ਹੰਡੋਰੀਆਂ।
ਬੱਲੇ ਬੱਲੇ ਹੋ ਕੇ ਲੱਗੀ ਸੀਟੀ ਮਾਰ ਤੇਰਾ, ਬੱਲੇ ਬੱਲੇ ਹੋ ਕੇ ਲੱਗੀ ਸੀਟੀ ਮਾਰ ਤੇਰਾ। ਆਪਣੇ ਜੀਜਾ ਜੀ ਵੀ ਆਏ ਆ? ਅੱਛਾ ਭਾਈ, ਜਦ ਸਾਡੀ ਭੂਆ ਆਈ ਆ, ਤੁਹਾਨੂੰ ਮੈਂ ਭੂਆ ਦੀ ਗੱਲ ਦੱਸਦਾ। ਸਾਡੀ ਭੂਆ ਗੁੱਸਾ ਕਰ ਗਈ, ਪਤਾ ਕਿਹੜੀ ਗੱਲ? ਹੋ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਠੂਠੀ। ਮੁੰਡੇ ਦੀ ਭੂਆ ਲਾਡਲੀ ਪਕੌੜੇ ਪਿੱਛੇ ਰੁੱਸੀ। ਮੁੰਡੇ ਦੀ ਭੂਆ ਪਕੌੜੇ ਪਿੱਛੇ ਰੁੱਸੀ। ਮੁੰਡੇ ਦੀ ਭੂਆ ਲਾਡਲੀ ਪਕੌੜੇ ਪਿੱਛੇ ਰੁੱਸੀ। ਹੋ ਬੱਲੇ ਬੱਲੇ ਹੋ ਕੇ ਭੂਆ ਸਾਡੇ ਅੱਜ ਆਈ ਆ।
ਕੱਲਾ ਹੀ।
ਹਲੇ ਹਲੇ।
ਹੈਲੋ। ਆਉਂਦੀ ਓ ਚੜ੍ਹ ਗਈ ਡੇਕੇ ਨੀ ਸਰਦ ਤੇ, ਤੇਲ ਚੋ ਨੀ ਆਏ ਤੇਰੇ ਪੇਕੇ ਨੀ, ਆ ਜਾ ਭੈਣੇ ਸਰਦ ਤੇ। ਆਉਂਦੀ ਕੁੜੀਏ ਜਾਂਦੀ ਕੁੜੀ, ਚੱਕ ਲਿਆ ਬਾਜ਼ਾਰ ਵਿੱਚੋਂ ਹੀਰੇ।
ਲਓ ਜੀ, ਉੱਪਰ ਦਾ ਵਿਊ ਦੇਖੋ।
ਲਓ ਜੀ, ਉਹ ਪਿੰਡ ਬੈਠੀ ਆ ਪਿੰਡ ਦੀ ਸੱਥ। ਹਰੇਕ ਪਿੰਡ 'ਚ ਗਾਣੇ ਰੌਣਕ ਮੇਲਾ ਲੱਗਿਆ ਰਹਿੰਦਾ ਜੀ ਪੰਜਾਬ 'ਚ, ਤੁਹਾਨੂੰ ਪਤਾ ਆ ਹੁਣ। ਪਰ ਕਈ ਪਿੰਡਾਂ 'ਚ ਆਹ ਚੀਜ਼ ਘੱਟ ਗਈ, ਦੇਖਣ ਨੂੰ ਘੱਟ ਮਿਲਦੀ ਆ। ਸਾਡੇ ਮਤਲਬ ਕਿ ਪਿੰਡ ਵਿੱਚ ਵੀ ਹੈ, ਬਹਿੰਦੇ ਨੇ ਲੋਕ ਇਕੱਠੇ ਹੋ ਕੇ ਇੱਦਾਂ ਸ਼ਾਮ ਸਵੇਰੇ। ਤੇ ਆਹ ਦੇਖੋ, ਪਿੰਡ ਦੇ ਸਾਰੇ ਆਲੇ ਬੱਚੇ, ਬਜ਼ੁਰਗ ਸਾਰੇ ਵਿੱਚ ਆ ਬੰਦੇ ਇਕੱਠੇ ਹੋਏ ਬੈਠੇ ਨੇ ਜੀ। ਪਿੰਡ ਦੀ ਸੱਥ ਕਹਿੰਦੇ ਜੀ ਇਹਨੂੰ ਆਪਾਂ। ਤੇ ਕੋਠੇ ਪਰ ਚੱਲ ਰਿਹਾ ਜੀ ਫੋਟੋ ਸ਼ੂਟ। ਉਹ ਚਿੱਟੇ ਕੁੜਤੇ ਪਜਾਮੇ ਵਾਲਾ ਮੁੰਡਾ ਜੀ ਵਿਆਹ ਵਾਲਾ।
ਆਇਓ, ਤੇ ਕੀਰਤ ਨੂੰ ਬੁਲਾਈਂ।
ਤੇ ਉਹ ਮੁੰਡੇ ਤੁਸੀਂ ਦੇਖਿਆ ਹੋਣਾ, ਲੱਕੀ ਨੂੰ ਆ ਜੀ, ਮੇਰੀ ਮਾਸੀ ਦਾ ਮੁੰਡਾ। ਤੇ ਅੱਜ ਜਿਹਦਾ ਵਿਆਹ ਮੁੰਡੇ ਦਾ, ਉਹ ਵੀ ਮੇਰੀ ਮਾਸੀ ਦਾ ਮੁੰਡਾ ਜੀ। ਮੁੰਡਾ ਕੈਨੇਡਾ ਤੋਂ ਆਇਆ ਜੀ ਇਹ। ਤੇ ਉਹ ਮੇਰੇ ਮਾਮਾ ਜੀ, ਇਹ ਵੀ ਕੈਨੇਡਾ ਤੋਂ ਆਏ।
ਸੋਨੂ ਪੁੱਤ ਉਹ ਕਰੂਗਾ, OTP ਦਊਗਾ।
ਲਓ ਜੀ, ਵਿਆਹ ਵਾਲੇ ਮੁੰਡੇ ਨੂੰ ਮਿਲੋ।
ਹਾਂਜੀ।
ਆਹ ਸਾਡਾ ਮਾਮਾ ਜੀ।
ਖਾਸ ਬੰਦੇ ਨੇ, ਗੁੱਸੇ ਗਿੱਲੇ ਹੋ ਜਾਂਦੇ ਸਾਡੇ।
ਇਹ ਚੱਲਦੇ ਰਹਿੰਦੇ ਆ ਨਾ।
ਪਰ ਰਹਿਣਾ ਖਾਸ ਹੀ ਆ।
ਹਾਂ, ਬਿਲਕੁਲ, ਉਹ ਤਾਂ ਹੈਗਾ ਹੀ ਆ।
ਮਾਮੇ ਭਾਣਜੇ ਦਾ ਪਿਆਰ।
ਆ ਜਾ ਲੱਕੀ ਵੀਰੇ, ਆ ਜਾ ਮੇਰੇ ਵੀਰ।
ਚੱਲ ਰਿਹਾ ਜੀ ਫੋਟੋ ਸ਼ੂਟ ਉੱਪਰ।
ਮਾਸੀ ਦਾ ਮੁੰਡਾ, ਮੁੰਡਾ ਮਾਸੀ ਦਾ, ਮੁੰਡਾ ਮਾਸੀ ਦਾ। ਆਈਂ ਪਾ ਦੋ ਫਿਰ।
ਵੀਰ ਜੀ, ਆਈਂ ਪਾ ਦੋ, ਆਈਂ ਪਾ ਦੋ, ਆਈਂ ਪਾ ਦੋ।
26,000 ਹੋ ਗਿਆ। ਹੋ ਬੱਲੇ ਬੱਲੇ ਨੀ ਬਟਣਾ ਲਵਾ ਦਾਦੀਏ, ਬੱਲੇ ਬੱਲੇ ਨੀ ਬਟਣਾ ਲਵਾ ਦਾਦੀਏ, ਤੇਰੇ ਪੋਤੇ ਦਾ ਵਿਆਹ ਅੱਜ ਆਇਆ, ਬਟਣਾ ਲਵਾ ਦਾਦੀਏ। ਪੋਤੇ ਦਾ ਵਿਆਹ ਅੱਜ ਆਇਆ, ਬਟਣਾ ਲਵਾ ਦਾਦੀਏ। ਪੋਤੇ ਦਾ ਵਿਆਹ ਅੱਜ ਆਇਆ, ਬਟਣਾ ਲਵਾ ਦਾਦੀਏ। ਓ ਬੱਲੇ ਬੱਲੇ ਕੇ ਬਟਣਾ ਛੇਤੀ ਲਾ ਨੀ, ਸ਼ਾਬਾਸ਼ ਸ਼ਾਬਾਸ਼ ਨੀ ਬਟਣਾ।
ਹੁਣ ਆਇਆ ਮੈਂ ਤਾਂ।
ਪਾਪਾ ਕਹਿੰਦੇ ਚੱਲ ਸਾਈ ਮੈਂ ਤੂੰ ਪਾਸੇ ਜਾ, ਪਾਪਾ ਵਾਲੇ ਪਾਸੇ ਜਾ।
ਚਲੋ ਉੱਤਰ ਜਾਏਗਾ ਪਾਪਾ। ਇਹ ਕੀ?
ਲੱਡੂ ਲਾ ਮੂੰਹ ਨੂੰ ਲੱਡੂ। ਹਰਲੀਨ, ਉੱਧਰ ਉੱਧਰ ਦੇਖ, ਫੋਟੋ ਖਿਚਾ ਹਰਲੀਨ।
ਠੀਕ ਹੈ, ਠੀਕ ਹੈ।
ਮੁੰਡਾ ਖੁਸ਼ ਹੋ ਗਿਆ।
ਵਾਹਿਗੁਰੂ ਵਾਹਿਗੁਰੂ ਕਹਿ ਕੇ ਮੈਂ ਵਾਹਿਗੁਰੂ ਬੋਲੀ ਹੋ ਗਿਆ ਜਦ ਤੱਕ ਬੰਨ੍ਹੀ ਨਹੀਂ ਗਈ।
ਇਹ ਕਿਆ ਲੱਗਦਾ ਨੇ ਮੁੰਡੇ ਦੇ? ਸਿਸਟਰ ਦੇ ਲੱਗਦੇ ਨੇ ਜਿਨ੍ਹਾਂ ਨੇ ਜਾਗੋ। ਆ ਭਾਬੀ ਤੂੰ ਨੱਚ ਭਾਬੀ ਤੂੰ ਤੇਰੇ ਸ਼ੌਕ ਦਾ ਗੇੜਾ, ਆ ਭਾਬੀ ਤੂੰ ਨੱਚ ਭਾਬੀ ਤੂੰ ਤੇਰੇ ਸ਼ੌਕ ਦਾ ਗੇੜਾ, ਨੀ ਬਾਕੀ ਕਰਨਾ ਝਾਂਜਰ ਹੋ।
ਲਓ ਜੀ, ਦੇਖੋ ਜੀ ਜਾਗੋ।
ਹੋ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਆਲੇ। ਹੋ ਵੀਰੇ ਦਾ ਵਿਆਹ, ਵੀਰੇ ਦਾ ਵਿਆਹ ਕੁੜੀਓ, ਸੂਟ ਇੱਕੋ ਜਿਹੇ ਪਾਲੇ। ਵੀਰੇ ਦਾ ਵਿਆਹ ਕੁੜੀਓ, ਸੂਟ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ। ਓ ਨੀ ਮੈਂ ਜਾਗੋ ਵਿੱਚੋਂ ਨੱਚੀ ਲੰਬੀ ਬਾਂਹ ਕਰਕੇ, ਜਾਗੋ ਵਿੱਚੋਂ ਨੱਚੀ ਲੰਬੀ ਬਾਂਹ ਕਰਕੇ, ਜਾਗੋ ਵਿੱਚੋਂ ਨੱਚੀ ਲੰਬੀ ਬਾਂਹ ਕਰਕੇ, ਜਾਗੋ ਵਿੱਚੋਂ ਨੱਚੀ ਲੰਬੀ। ਬਾਰੀ ਬਾਰੀ ਖੱਟਣ ਵਿੱਚ ਭੰਗੜਾ ਤਾਂ ਸਜਦਾ ਜੇ ਨੱਚੇ ਮੁੰਡੇ ਦੀ ਮੰਮੀ, ਭੰਗੜਾ ਤਾਂ ਸਜਦਾ ਨੱਚੇ ਮੁੰਡੇ ਦੀ ਮੰਮੀ, ਭੰਗੜਾ ਤਾਂ ਸਜਦਾ। ਆ ਮੈਨੂੰ ਬੜਾ ਬੜਾ ਚਾਅ ਮੇਰੇ ਮੁੰਡੇ ਦਾ ਵਿਆਹ। ਮੈਂ ਤਾਂ ਨੱਚੀ ਜਾਵਾਂ, ਮੈਂ ਤਾਂ ਨੱਚੀ ਜਾਵਾਂ, ਨੱਚੀ ਜਾਵਾਂ, ਮੈਂ ਤਾਂ ਨੱਚੀ ਜਾਵਾਂ, ਮੈਂ ਤਾਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ। ਨੱਚ ਮੰਮੀਏ ਨੀ ਤੂੰ ਜੱਚ ਮੰਮੀਏ, ਨੱਚ ਮੰਮੀਏ ਨੀ ਤੂੰ ਜੱਚ, ਨੱਚ ਮੰਮੀਏ ਨੀ ਤੂੰ ਜੱਚ ਮੰਮੀਏ। ਓ ਨੀ ਤੂੰ ਅੱਗ ਦੇ ਪਹੁੜੇ ਵਾਂਗੂ ਮੱਚ ਮੰਮੀਏ, ਅੱਗ ਦੇ ਬਬੂੜੇ ਵਾਂਗੂ ਮੱਚ ਮੰਮੀਏ, ਅੱਗੇ ਦੇ ਬਬੂੜੇ ਵਾਂਗੂ ਮੱਚ ਮੰਮੀਏ, ਅੱਗੇ ਦੇ ਤੂੰ ਅੱਗੇ ਦੇ ਬੰਬੂੜੇ ਵਾਂਗੂ ਮੱਚ ਕੜੀਏ। ਉਹ ਗੰਦਲਾਂ ਨੂੰ ਤੋੜਦੀ ਮੈਂ ਆਪ ਟੁੱਟੀ ਜਾਣ ਵਾਲੀ ਗੰਦਲਾਂ ਨੂੰ। ਉਹ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ, ਕੈਮਰੇ ਦੀ ਅੱਖ ਵਿੱਚ, ਉਹ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ, ਕੈਮਰੇ ਦੀ, ਉਹ ਕੈਮਰੇ ਨੂੰ ਕਰੀ ਜਰਾ ਟਿੱਚਾ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚਾ ਮੁੰਡਿਆ, ਨੱਚਦੀ ਦੀ ਫੋਟੋ ਖਿੱਚਾ ਮੁੰਡਿਆ, ਮੇਰੀ ਨੱਚਦੀ ਦੀ ਫੋਟੋ, ਮੇਰੀ ਨੱਚਦੀ ਦੀ ਫੋਟੋ, ਮੇਰੀ ਨੱਚਦੀ ਦੀ ਫੋਟੋ ਖਿੱਚਾ ਮੁੰਡਿਆ, ਨੱਚਦੀ ਦੀ ਫੋਟੋ। ਓ ਬੋਲ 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 ਬੇ ਤੂੰ ਹੌਲੀ ਹੌਲੀ ਬੋਲ। ਓ ਬੋਲ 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 ਬੇ ਤੂੰ ਹੌਲੀ ਹੌਲੀ ਬੋਲ। ਮੇਰਾ ਦਿਲ ਧੜਕੇ, ਆਜਾ ਨੱਚਣ ਲੱਗੀ ਤੇ ਚਾ ਮੇਰੀ ਬਾਂਹ ਫੜ ਕੇ। ਆਜਾ ਨੱਚਣ ਲੱਗੀ ਤੇ ਚਾ ਮੇਰੀ ਬਾਂਹ ਫੜ ਕੇ। ਓ ਬੱਲੇ ਬੱਲੇ ਕਿ ਜੁੱਤੀ ਨੂੰ ਲਵਾ ਦੇ ਘੁੰਗਰੂ, ਸ਼ਾਬਾ ਸ਼ਾਬਾ ਕਿ ਜੁੱਤੀ ਨੂੰ ਲਵਾ ਦੇ ਘੁੰਗਰੂ। ਬੱਲੇ ਬੱਲੇ ਕਿ ਜੁੱਤੀ ਨੂੰ ਲਵਾ ਦੇ ਘੁੰਗਰੂ।
ਜਿੱਦਣ ਦੇ ਆਪਾਂ ਆਏ ਉਦਣ ਦੀ ਧੁੰਦ ਵੀ ਨਹੀਂ ਪਈ ਤੇ ਅੱਜ ਧੁੰਦ ਵੀ ਬਹੁਤ ਪਈ ਹੋਈ ਆ, ਠੰਡ ਹੋ ਗਈ ਅੱਜ। ਤੇ ਆਪਾਂ ਲੈਣ ਚੱਲੇ ਜੀ ਹਰਲੀਨ ਨੂੰ। ਹਰਲੀਨ ਸਾਡੀ ਗੁੱਸੇ ਹੋਈ ਬੈਠੀ ਆ ਤੇ ਦੇਖਦੇ ਜੇ ਆਉਂਦੀ ਆ।